ਭਾਰਤ ਪਾਕ ਤਣਾਅ ਦੇ ਵਿਚਾਲੇ ਵੱਡੀ ਖਬਰ, ਅੱਜ ਦੇਸ਼ ਨੂੰ ਸੰਬੋਧਨ ਕਰਨਗੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ। ਰਾਤ ਅੱਠ ਵਜੇ ਪ੍ਰਧਾਨ ਮੰਤਰੀ ਦਾ ਸੰਬੋਧਨ ਹੋਏਗਾ। ਸੋ ਹੁਣ ਤੱਕ ਲਗਾਤਾਰ ਮੀਟਿੰਗਾਂ ਦਾ ਦੌਰ ਚੱਲ ਰਿਹਾ ਸੀ, ਪਰ ਕਿਸੇ ਤਰ੍ਹਾਂ ਦਾ ਪ੍ਰਧਾਨ ਮੰਤਰੀ ਦਾ ਕੋਈ ਬਿਆਨ ਨਹੀਂ ਸੀ। ਪਰ ਅੱਜ ਰਾਤ ਅੱਠ ਵਜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇਸ਼ ਨੂੰ ਸੰਬੋਧਨ ਕਰਨਗੇ। ਜਿਸ ਤਰੀਕੇ ਦੇ ਨਾਲ ਹਾਲਾਤ ਦੋਵਾਂ ਮੁਲਕਾਂ ਦੇ ਵਿਚਾਲੇ ਚੱਲ ਰਹੇ ਨੇ, ਤਣਾਅ ਵਾਲੀ ਸਥਿਤੀ ਹੈ, ਤਾਂ ਦੂਜੇ ਪਾਸੇ ਜਿਸ ਤਰੀਕੇ ਦੇ ਨਾਲ ਭਾਰਤੀ ਫੌਜ ਨੇ ਆਪਣੀ ਤਾਕਤ ਵਿਖਾਈ, ਬੇਹੱਦ ਸੰਜਮ ਦੇ ਨਾਲ ਕੰਮ ਲਿਆ, ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦਿੱਤਾ, ਉਸ ਤੋਂ ਬਾਅਦ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਦੇਸ਼ ਨੂੰ ਸੰਬੋਧਨ ਕੀਤਾ ਜਾਣਾ ਹੈ। ਰਾਤ ਅੱਠ ਵਜੇ ਦਾ ਸਮਾਂ ਹੈ, ਰਾਤ ਅੱਠ ਵਜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸੰਬੋਧਨ ਕਰਨਗੇ। ਸੋ ਹੁਣ ਤੱਕ ਲਗਾਤਾਰ ਪ੍ਰਧਾਨ ਮੰਤਰੀ ਦੇ ਵੱਲੋਂ ਹਾਈ ਲੈਵਲ ਮੀਟਿੰਗਸ ਕੀਤੀਆਂ ਜਾ ਰਹੀਆਂ ਸਨ, ਉਹਨਾਂ ਦੀ ਰਿਹਾਇਸ਼ ਤੇ ਰਹੀਆਂ ਸਨ, ਉਹਨਾਂ ਦੀ ਰਿਹਾਇਸ਼ ਤੇ ਉੱਚ ਪੱਧਰੀ ਮੀਟਿੰਗਾਂ ਲਗਾਤਾਰ ਚੱਲ ਰਹੀਆਂ ਸਨ। ਲਗਾਤਾਰ ਭਾਰਤੀ ਫੌਜ ਦੇ ਨਾਲ, ਸੀਡੀਐਸ ਦੇ ਨਾਲ ਤੇ ਮੀਟਿੰਗਾਂ ਹੋਈਆਂ, ਪਰ ਅੱਜ ਉਹ ਸੰਬੋਧਨ ਕਰਨਗੇ, ਜਾਣਕਾਰੀ ਦੇਣਗੇ। ਸਾਡੇ ਸਹਿਯੋਗੀ ਹਰਪ੍ਰੀਤ ਬੰਦੇਸ਼ਾ ਸਾਡੇ ਨਾਲ ਜੁੜੇ ਨੇ। ਹਰਪ੍ਰੀਤ, ਕੀ ਕੁਝ ਜਾਣਕਾਰੀ ਅੱਜ?
ਦੇਖੋ, ਅਜੇ ਤੱਕ ਇਨੀਸ਼ੀਅਲੀ ਸਟੇਜ ਤੇ ਜਾਣਕਾਰੀ ਮਿਲੀ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਠ ਵਜੇ ਦੇਸ਼ ਨੂੰ ਸੰਬੋਧਨ ਕਰਨ ਜਾ ਰਹੇ ਨੇ। ਇਹ ਮੰਨਿਆ ਜਾ ਰਿਹਾ ਹੈ ਕਿ ਜਿਸ ਤਰੀਕੇ ਨਾਲ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਘਟਨਾਕ੍ਰਮ ਚੱਲ ਰਿਹਾ, ਲਗਾਤਾਰ ਤੋਂ ਬੈਠਕਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਲੈ ਰਹੇ ਨੇ, ਸਾਰੀ ਜਾਣਕਾਰੀ ਤਫਸੀਲ ਨਾਲ ਉਹਨਾਂ ਵੱਲੋਂ ਲਈ ਜਾ ਰਹੀ ਹੈ। ਇਵਨ ਜੇ ਰਾਤ ਨੂੰ ਆਪਰੇਸ਼ਨ ਹੋ ਰਹੇ ਨੇ ਤਾਂ ਖੁਦ ਵੀ ਉਹਦੀ ਨਿਗਰਾਨੀ ਕਰ ਰਹੇ ਨੇ, ਖੁਦ ਵੀ ਬੈਠਕਾਂ ਨੂੰ ਦੇਖ ਰਹੇ ਨੇ। ਉਸੇ ਦੇ ਮੁਤਲਕ ਮੰਨਿਆ ਜਾ ਰਿਹਾ ਕਿ ਅੱਜ ਦੇਸ਼ ਨੂੰ ਪੂਰੇ ਸਿਲਸਿਲੇਵਾਰ ਤੌਰ ਤੇ ਉੱਤੇ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਜਾ ਸਕਦੀ।
ਹੂੰ
ਖਾਸ ਤੌਰ ਤੇ ਡੀਜੀਐਮਓ ਪਿਛਲੇ ਦੋ ਦਿਨਾਂ ਤੋਂ ਲਗਾਤਾਰ ਪ੍ਰੈਸ ਕਾਨਫਰੰਸ ਕਰ ਰਹੇ ਨੇ। ਅੱਜ ਵੀ ਡੀਜੀਐਮਓ ਵੱਲੋਂ ਪ੍ਰੀ ਪ੍ਰੈਸ ਕਾਨਫਰੰਸ ਕੀਤੀ ਗਈ। ਸ਼ਾਮੀ ਮੰਨਿਆ ਜਾ ਰਿਹਾ ਕਿ ਡੀਜੀਐਮਓ ਦੀ ਗੱਲ ਵੀ ਪਾਕਿਸਤਾਨ ਨਾਲ ਹੋ ਸਕਦੀ ਹੈ ਪੰਜ ਵਜੇ। ਤੋਂ ਉਸ ਤੋਂ ਬਾਅਦ ਮੰਨਿਆ ਜਾ ਰਿਹਾ ਕਿ ਪ੍ਰਧਾਨ ਮੰਤਰੀ ਨੂੰ ਸਾਰੀ ਗੱਲ ਜਿਹੜੀ ਹੈ ਉਹ ਬਰੀਫ ਕਰਨ ਤੋਂ ਬਾਅਦ ਉਹਨਾਂ ਵੱਲੋਂ ਦੇਸ਼ ਨੂੰ ਸੰਬੋਧਿਤ ਕੀਤਾ ਜਾਏਗਾ।
ਹੂੰ ਤੇ ਹਰਪ੍ਰੀਤ, ਜਿਸ ਤਰੀਕੇ ਦੇ ਨਾਲ ਲੰਘੇ ਦਿਨੀ ਅਸੀਂ ਖਬਰ ਚਲਾਈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਇਹ ਨਿਰਦੇਸ਼ ਦਿੱਤੇ ਗਏ ਸੀ ਕਿ ਜੇਕਰ ਉਧਰੋਂ ਗੋਲੀ ਚੱਲੇਗੀ ਤਾਂ ਇਧਰੋਂ ਗੋਲਾ ਚੱਲੇਗਾ, ਤੇ ਇਹ ਵੀ ਮੁਮਕਿਨ ਹੈ ਕਿ ਅੱਜ ਜਦੋਂ ਉਹ ਗੱਲਬਾਤ ਕਰਨਗੇ ਤਾਂ ਸਥਿਤੀ ਦੇ ਨਾਲ ਨਾਲ ਇੱਕ ਤਰੀਕੇ ਦੀ ਤਾਕੀਦ ਵੀ ਹੋਏਗੀ ਪਾਕਿਸਤਾਨ ਨੂੰ।
ਦੇਖੋ, ਦੇਸ਼ ਨੂੰ ਬਿਲਕੁਲ ਸਿੱਧੇ ਤੌਰ ਤੇ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਜਾਏਗੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਕਿ ਕਿਸ ਤਰੀਕੇ ਨਾਲ ਦੇਸ਼ ਜਿਹੜਾ ਇਸ ਮਾਮਲੇ ਦੇ ਉੱਤੇ ਕਾਰਵਾਈ ਕਰ ਰਿਹਾ, ਕਿਵੇਂ ਦੇਸ਼ ਵੱਲੋਂ ਇਸ ਪੂਰੇ ਮਾਮਲੇ ਉੱਤੇ ਅਜੇ ਤੱਕ ਜਿਹੜੀ ਕਾਰਵਾਈਆਂ ਨੇ ਉਹ ਕੀਤੀਆਂ ਗਈਆਂ ਤੇ ਕਿਵੇਂ ਦੇਸ਼ ਨੇ ਇਸ ਮਾਮਲੇ ਦੇ ਉੱਤੇ ਅਜੇ ਤੱਕ ਜੋ ਕੰਮ ਕੀਤਾ ਉਸ ਦੀ ਜਾਣਕਾਰੀ ਸਾਂਝੀ ਕੀਤੀ ਜਾਣੀ ਹੈ। ਤੇ ਮੰਨਿਆ ਜਾ ਰਿਹਾ ਹੈ ਕਿ ਕਾਫੀ ਅਹਿਮ ਹੋਏਗਾ ਅੱਜ ਰਾਤ ਪ੍ਰਧਾਨ ਮੰਤਰੀ ਦਾ ਅੱਠ ਵਜੇ ਜਿਹੜਾ ਉਹ ਦੇਸ਼ ਨੂੰ ਸੰਬੋਧਨ ਕਰਨ ਜਾ ਰਹੇ ਨੇ। ਸਿਲਸਿਲੇਵਾਰ ਤੌਰ ਤੇ ਪੂਰੀ ਜਾਣਕਾਰੀ ਜਿਹੜੀ ਉਹ ਦੇਸ਼ ਨੂੰ ਦਿੱਤੀ ਜਾਏਗੀ ਕਿ ਅਜੇ ਤੱਕ ਦੇਸ਼ ਨੇ ਕੀ ਕੀਤਾ, ਕਿਸ ਤਰੀਕੇ ਨਾਲ ਕਾਰਵਾਈਆਂ ਹੋਈਆਂ।
ਹੂੰ
ਦੇਖੋ, ਅਜੇ ਤੱਕ ਜਿਹੜੀਆਂ ਜਾਣਕਾਰੀਆਂ ਦਿੱਤੀਆਂ ਜਾ ਰਹੀਆਂ ਸਨ ਉਹ ਜਾਣਕਾਰੀਆਂ ਦਿੱਤੀਆਂ ਜਾਂਦੀਆਂ ਰਹੀਆਂ ਨੇ ਸੈਨਾ ਵੱਲੋਂ ਜਾਂ ਐਮਈਏ ਵੱਲੋਂ।
ਹੂੰ
ਹੁਣ ਖੁਦ ਪ੍ਰਧਾਨ ਮੰਤਰੀ ਜਿਹੜੇ ਨੇ ਉਹ ਸਾਹਮਣੇ ਆਉਣਗੇ। ਇਹ ਮੰਨਿਆ ਜਾ ਰਿਹਾ ਹੈ ਕਿ ਪ੍ਰਧਾਨ ਮੰਤਰੀ ਦੇਸ਼ ਨੂੰ ਜਦੋਂ ਅੱਠ ਵਜੇ ਸੰਬੋਧਿਤ ਕਰਨਗੇ ਤਾਂ ਉਸ ਦੌਰਾਨ ਸਿਲਸਿਲੇਵਾਰ ਤੌਰ ਤੇ ਪਹਿਲਗਾਮ ਹਮਲੇ ਨੂੰ ਲੈ ਕੇ ਕੀ ਰਣਨੀਤੀ ਰਹੀ, ਕਿਸ ਤਰੀਕੇ ਨਾਲ ਕੰਮ ਸਾਰੇ ਕੀਤੇ ਗਏ ਨੇ, ਉਸ ਦੀ ਜਾਣਕਾਰੀ ਜਿਹੜੀ ਉਹ ਸਾਂਝੀ ਕੀਤੀ ਜਾਏਗੀ।
ਬਿਲਕੁਲ ਠੀਕ ਹੈ ਹਰਪ੍ਰੀਤ, ਸ਼ੁਕਰੀਆ ਜਾਣਕਾਰੀ ਦੇਣ ਦੇ ਲਈ। ਸੋ ਅੱਜ ਦੇਸ਼ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸੰਬੋਧਨ ਕਰਨਗੇ। ਰਾਤ ਅੱਠ ਵਜੇ ਦਾ ਸਮਾਂ ਹੈ ਤੇ ਬੇਹੱਦ ਅਹਿਮ ਸੰਬੋਧਨ ਹੋਣ ਵਾਲਾ ਹੈ, ਕਿਉਂਕਿ ਪਿਛਲੇ ਕੁਝ ਦਿਨਾਂ ਤੋਂ ਜਿਸ ਤਰੀਕੇ ਦੇ ਨਾਲ ਹਾਲਾਤ ਬਣੇ ਹੋਏ ਨੇ, ਪ੍ਰਧਾਨ ਮੰਤਰੀ ਇੱਕ ਇੱਕ ਹਾਲਾਤ ਬਾਬਤ ਜਾਣਕਾਰੀ ਲਗਾਤਾਰ ਲੈਂਦੇ ਰਹੇ ਨੇ, ਉੱਚ ਪੱਧਰੀ ਉੱਚ ਪੱਧਰੀ ਮੀਟਿੰਗਾਂ ਲਗਾਤਾਰ ਕਰਦੇ ਰਹੇ ਨੇ, ਬੈਠਕਾਂ ਬੈਠਕ ਹੁੰਦੀ ਰਹੀ ਹੈ ਉਹਨਾਂ ਦੀ ਅਗਵਾਈ ਦੇ ਵਿੱਚ। ਤੇ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਗੱਲਬਾਤ ਕੀਤੀ ਜਾਏਗੀ, ਸੰਬੋਧਨ ਕੀਤਾ ਜਾਏਗਾ ਦੇਸ਼ ਵਾਸੀਆਂ ਨੂੰ। ਕੀ ਕੁਝ ਪ੍ਰਧਾਨ ਮੰਤਰੀ ਕਹਿਣਗੇ, ਇਹ ਵੇਖਣਾ ਹੋਏਗਾ। ਸੋ ਰਾਤ ਅੱਠ ਵਜੇ ਦਾ ਸਮਾਂ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇਸ਼ ਨੂੰ ਸੰਬੋਧਨ ਕਰਨਗੇ। ਜੰਗਬੰਦੀ ਤੋਂ ਬਾਅਦ ਪਹਿਲੀ ਵਾਰ ਦੇਸ਼ ਨੂੰ ਸੰਬੋਧਨ ਕਰਨਗੇ। ਦੱਸ ਦਈਏ ਕਿ ਜੋ ਤਣਾਅ ਬਣਿਆ ਹੋਇਆ ਹੈ, ਉਸ ਦੇ ਵਿਚਾਲੇ ਪ੍ਰਧਾਨ ਮੰਤਰੀ ਲਗਾਤਾਰ ਐਕਟਿਵ ਮੋਡ ਦੇ ਵਿੱਚ ਨੇ। ਹਾਲਾਂਕਿ ਉਹਨਾਂ ਨੇ ਕਿਸੇ ਤਰ੍ਹਾਂ ਦਾ ਕੋਈ ਬਿਆਨ ਸਾਹਮਣੇ ਆ ਕੇ ਨਹੀਂ ਦਿੱਤਾ, ਪਰ ਲਗਾਤਾਰ ਉਹਨਾਂ ਦੇ ਵੱਲੋਂ ਮੀਟਿੰਗਾਂ ਹੁੰਦੀਆਂ ਰਹੀਆਂ। ਉਹਨਾਂ ਨੇ ਪਲ ਪਲ ਦੀ ਹਾਲਾਤ ਦੀ ਸੰਬੰਧੀ ਜਾਣਕਾਰੀ ਉਹਨਾਂ ਨੇ ਲਈ ਹੈ ਤੇ ਉਹਨਾਂ ਨੇ ਫੌਜ ਦੇ ਨਾਲ ਗੱਲਬਾਤ ਕੀਤੀ ਹੈ, ਮੰਤਰੀਆਂ ਦੇ ਨਾਲ ਬੈਠਕ ਕੀਤੀ ਹੈ, ਰੱਖਿਆ ਮੰਤਰੀ ਦੇ ਨਾਲ ਗੱਲਬਾਤ ਕੀਤੀ ਹੈ। ਇਸ ਦੇ ਨਾਲ ਹੀ ਭਾਰਤੀ ਫੌਜ ਦੇ ਤਿੰਨੇ ਅੰਗਾਂ ਦੇ ਕਮਾਂਡਰਾਂ ਦੇ ਨਾਲ ਗੱਲਬਾਤ ਕੀਤੀ। ਇਸ ਦੇ ਨਾਲ ਹੀ ਅਜੀਤ ਡੋਵਾਲ ਉਹਨਾਂ ਦੀ ਮੀਟਿੰਗ ਦੇ ਵਿੱਚ ਹਮੇਸ਼ਾ ਸ਼ਾਮਲ ਰਹੇ। ਸੋ ਪਲ ਪਲ ਦੀ ਜਾਣਕਾਰੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਲੈ ਕੇ ਰੱਖੀ ਤੇ ਅੱਜ ਉਹ ਖੁੱਲ੍ਹ ਕੇ ਇਹਨਾਂ ਜੋ ਪਿਛਲੇ ਕੁਝ ਦਿਨਾਂ ਤੋਂ ਪੂਰਾ ਬਿਰਤਾਂਤ ਹੋਇਆ, ਪੂਰਾ ਘਟਨਾਕ੍ਰਮ ਵਾਪਰਿਆ, ਕੀ ਕੁਝ ਸਥਿਤੀ ਰਹੀ, ਕੀ ਕੁਝ ਹਾਲਾਤ ਰਹੇ, ਉਸ ਬਾਬਤ ਗੱਲਬਾਤ ਕਰਨਗੇ। ਸੋ ਰਾਤ ਅੱਠ ਵਜੇ ਦੇਸ਼ ਨੂੰ ਸੰਬੋਧਨ ਕਰਨਗੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ। ਬੇਹੱਦ ਅਹਿਮ ਉਹਨਾਂ ਦਾ ਸੰਬੋਧਨ ਰਹਿਣ ਵਾਲਾ ਹੈ। ਕੀ ਕੁਝ ਕਹਿਣਗੇ, ਕੀ ਆਪਣੇ ਸੰਬੋਧਨ ਦੇ ਦੌਰਾਨ ਕਿਸੇ ਤਰ੍ਹਾਂ ਦੀ ਸਿੱਧੀ ਤਾਕੀਦ ਵੀ ਵਿਰੋਧੀਆਂ ਨੂੰ ਕਰਨਗੇ, ਪਾਕਿਸਤਾਨ ਨੂੰ ਕਰਨਗੇ, ਇਹ ਵੇਖਣਾ ਰਹੇਗਾ। ਸੋ ਰਾਤ ਅੱਠ ਵਜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਸੰਬੋਧਨ, ਜੰਗਬੰਦੀ ਤੋਂ ਬਾਅਦ ਪਹਿਲੀ ਵਾਰ ਦੇਸ਼ ਦੇ ਮੁਖਾਤਬ ਹੋਣਗੇ। ਸੋ ਭਾਰਤ ਪਾਕਿਸਤਾਨ ਤਣਾਅ ਦੇ ਵਿਚਾਲੇ ਇਹ ਵੱਡੀ ਤੇ ਅਹਿਮ ਖਬਰ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ ਦੇਸ਼ ਨੂੰ ਸੰਬੋਧਨ ਕਰਨਗੇ। ਸਮਾਂ ਹੈ ਰਾਤ ਅੱਠ ਵਜੇ। ਰਾਤ ਅੱਠ ਵਜੇ ਪ੍ਰਧਾਨ ਮੰਤਰੀ ਦੇ ਵੱਲੋਂ ਸੰਬੋਧਨ ਕੀਤਾ ਜਾਏਗਾ। ਲੰਘੇ ਕੁਝ ਦਿਨਾਂ ਤੋਂ ਜੋ ਕੁਝ ਹਾਲਾਤ ਮੁਲਕ ਦੇ ਵਿੱਚ ਬਣੇ ਰਹੇ, ਉਸ ਬਾਬਤ ਗੱਲਬਾਤ ਕੀਤੀ ਜਾਏਗੀ। ਭਾਰਤੀ ਫੌਜ ਨੇ ਕਿਸ ਤਰ੍ਹਾਂ ਡਟ ਕੇ ਸਾਹਮਣਾ ਕੀਤਾ, ਮੂੰਹ ਤੋੜ ਜਵਾਬ ਦਿੱਤਾ, ਉਸ ਬਾਬਤ ਗੱਲ ਵੀ ਕਰ ਸਕਦੇ ਨੇ।
ਤੇ ਭਵਿੱਖ ਦੇ ਵਿੱਚ ਜੇਕਰ ਅਜਿਹੇ ਹਾਲਾਤ ਮੁੜ ਤੋਂ ਬਣਦੇ ਨੇ ਤਾਂ ਉਸ ਨੂੰ ਲੈ ਕੇ ਕੀ ਕੁਝ ਕਾਰਵਾਈ ਤੇ ਸਖਤ ਕਦਮ ਚੁੱਕੇ ਜਾਣਗੇ, ਕੀ ਕੁਝ ਤਾਕੀਦ ਪਾਕਿਸਤਾਨ ਨੂੰ ਕਰਨਗੇ, ਇਹ ਵੀ ਵੇਖਣਾ ਹੋਏਗਾ। ਸੋ ਰਾਤ ਅੱਠ ਵਜੇ ਦਾ ਇੰਤਜ਼ਾਰ ਹੈ। ਰਾਤ ਅੱਠ ਵਜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਸੰਬੋਧਨ ਹੋਏਗਾ, ਦੇਸ਼ ਵਾਸੀਆਂ ਦੇ ਮੁਖਾਤਬ ਹੋਣਗੇ ਤੇ ਪਿਛਲੇ ਕੁਝ ਦਿਨਾਂ ਤੋਂ ਜੋ ਹਾਲਾਤ ਬਣੀ ਰਹੀ, ਸਥਿਤੀ ਬਣੀ ਰਹੀ, ਉਸ ਬਾਬਤ ਉਹ ਗੱਲਬਾਤ ਕਰਨਗੇ। ਸੋ ਲਗਾਤਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਮੀਟਿੰਗਾਂ ਕਰਦੇ ਲੰਘੇ ਦਿਨਾਂ 'ਚ ਨਜ਼ਰ ਆਏ ਨੇ। ਲਗਾਤਾਰ ਹਾਈ ਲੈਵਲ ਮੀਟਿੰਗਸ ਉਹਨਾਂ ਦੇ ਵੱਲੋਂ ਕੀਤੀਆਂ ਗਈਆਂ ਨੇ ਤੇ ਅੱਜ ਸਾਹਮਣੇ ਆ ਕੇ ਦੇਸ਼ ਦੇ ਮੁਖਾਤਬ ਹੋਣਗੇ, ਦੇਸ਼ ਨੂੰ ਸੰਬੋਧਨ ਕਰਨਗੇ, ਕਿਉਂਕਿ ਜਦੋਂ ਅਜਿਹੇ ਹਾਲਾਤ ਬਣੇ ਹੋਣ ਤਾਂ ਉਦੋਂ ਬੇਹੱਦ ਜ਼ਰੂਰੀ ਹੋ ਜਾਂਦਾ ਹੈ ਕਿ ਸਾਡਾ ਨੁਮਾਇੰਦਾ ਜਿਸ ਨੂੰ ਅਸੀਂ ਚੁਣਿਆ ਹੈ ਉਹ ਸਾਡੇ ਸਾਹਮਣੇ ਆਏ, ਗੱਲਬਾਤ ਕਰੇ, ਸਾਨੂੰ ਧਰਵਾਸ ਦਵੇ, ਸਾਨੂੰ ਹੌਸਲਾ ਦਵੇ।